ਬਾਕੀ ਮੈਂ ਜਦੋਂ ਜਾਂਦੀ ਹਾਂ ਤੇ ਮੈਂ ਪੋਪਲੇ ਲੈ ਕੇ ਆਉਂਦੀ, ਮੈਨੂੰ ਪੋਪਲੇ ਬਹੁਤ ਪਸੰਦ ਆ, ਕਿਉਂਕਿ ਅਸੀਂ ਬਚਪਨ ਤੋਂ ਖਾਂਦੇ ਆਉਂਦੇ ਆ ਪੋਪਲੇ। ਕਦੀ ਕਦੀ ਵਿੱਚੋਂ ਨਹੀਂ ਮਿਲਦੇ ਤੇ ਹੁਣ ਮਿਲਦੇ ਆ, ਤੇ ਡੇਲੀ ਲੈ ਆਈਦਾ ਇੱਕ ਅੱਧਾ ਪੈਕਟ। ਕਦੀ ਕਦੀ ਜ਼ਿਆਦਾ ਮੈਂ ਲਾਲਚ ਕਰ ਲੈਂਦੀ ਹਾਂ, ਦੋ ਤਿੰਨ ਲੈ ਆਉਂਦੀ ਹਾਂ। ਤੇ ਵੈਸੇ ਤਲੇ ਆ, ਚੰਗੇ ਵੀ ਨਹੀਂ ਆ, ਪਰ ਚਲੋ ਵਧੀਆ ਲੱਗ। ਹਾਂਜੀ, ਮੈਂ ਗਈ ਸੀ ਬਾਜ਼ਾਰ, ਬਾਜ਼ਾਰ ਮੀਨਿੰਗ ਲਾਗੇ ਦੁਕਾਨ 'ਤੇ, ਜੋ ਕਿ ਚਾਹ ਦਾ ਸਮਾਨ, ਖਾਣ ਪੀਣ ਦਾ ਖਤਮ ਹੋਇਆ ਸੀ। ਮੈਂ ਲੈ ਕੇ ਆਈ ਹਾਂ ਥੋੜ੍ਹਾ ਬਹੁਤਾ ਸਮਾਨ। ਇੱਧਰ ਪੋਪਲੇ, ਨਮਕੀਨ ਵਾਲੀਆਂ ਸੇਵੀਆਂ, ਬਿਸਕੁਟ ਓਰੀਓ, ਓਰੀਓ ਖਾਂਦਾ ਮੁੰਡਾ, ਹਾਂ, ਕਾਜੂ ਵਾਲੇ ਬਿਸਕੁਟ, ਬਰੈੱਡ, ਬੜਾ ਸਮਾਨ ਲਿਆਉਣਾ ਪੈਂਦਾ ਵਾ। ਹੁਣ ਆਪਾਂ ਸਾਰੇ ਸਮਾਨ ਨੂੰ ਸਾਂਭ ਲਾਂਗੇ। ਚਾਅ ਨਾਲ ਵੀ ਲੱਭਦੇ ਆ ਬੱਚੇ, ਬੜਾ ਕੁਛ ਲਿਆਉਣਾ ਪੈਂਦਾ, ਚਾਹ ਨਾਲ ਸਮਾਨ ਲਿਆਉਣਾ ਪੈਂਦਾ, ਸਬਜ਼ੀ ਨਾਲ ਲਿਆਉਣਾ ਪੈਂਦਾ, ਉਹ ਸਬਜ਼ੀ ਨਾਲ, ਸੋਰੀ, ਸਬਜ਼ੀ ਵੀ ਕੀ ਲਿਆਉਣੀ ਆ, ਕੀ ਬਣਾਉਣਾ ਵਾ, ਸਾਰਾ ਕੁਛ ਵੇਖਣਾ ਪੈਂਦਾ ਵਾ। ਡੱਬੇ 'ਚ ਪਾ ਲਈਦਾ ਖਾਣ ਪੀਣ ਦਾ ਸਮਾਨ ਸਾਰਾ। ਆਹ ਵੱਡਾ ਓਰੀਓ ਮਿਲ ਗਿਆ, ਬਹੁਤ ਪੈਕਿੰਗ ਵੱਡੀ ਆ, ਪਰ ਬੱਚੇ ਖਾਂਦੇ ਨਹੀਂ ਆ, ਖਰਾਬ ਹੁੰਦੇ ਆ। ਐਡੇ ਵਾਰਾ ਖਾਂਦੇ ਆ। ਤੇ ਬਾਕੀ ਇੱਧਰ ਮੈਂ ਸਵੇਰ ਦੀ ਕੱਪੜਿਆਂ ਦੀ ਧਵਾਈ ਲਾਈ ਸੀ, ਉਹ ਧੋ ਵੀ ਲਏ, ਸੁੱਕ ਵੀ ਗਏ, ਸਾਂਭ ਵੀ ਲਏ। ਤੇ ਡਰੈਸਾਂ ਸੀ ਬੱਚਿਆਂ ਦੀਆਂ, ਤੇ ਸਰਫ ਮੈਂ ਕੱਢਤੀ ਹੁਣ, ਕੱਪੜੇ ਧੁੱਪ ਗਏ ਆ। ਹਾਂਜੀ, ਸਾਡਾ ਸਵੇਰ ਦਾ ਨਾਸ਼ਤਾ ਆ, 11:45 ਦਾ ਟਾਈਮ ਹੋ ਗਿਆ। ਅੱਜ ਲੇਟ, ਕਾਫੀ ਜ਼ਿਆਦਾ ਲੇਟ ਹੋ ਗਏ। ਹਾਂਜੀ, ਰਾਤ ਦਾ ਟਾਈਮ ਆ ਤੇ ਮੈਂ ਵਲੋਗ ਵੈਸੇ ਬਣਾਉਂਦੀ ਰਹਿੰਦੀ ਹਾਂ ਦਿਨ ਦੇ ਵੀ, ਤੇ ਮੈਂ ਸੋਚਿਆ ਹੁਣ ਵੀ ਤੁਹਾਡੇ ਅੱਗੇ ਸ਼ੇਅਰ ਕਰਾਂ ਵੀ ਜੋ ਜੋ ਤੁਹਾਨੂੰ ਪਤਾ ਮੇਰੀਆਂ ਭੈਣਾਂ ਦੇ ਰਾਤ ਨੂੰ ਕੰਮ ਹੁੰਦੇ ਆ। ਮੈਂ ਦੁੱਧ ਗਰਮ ਕਰਦੀ ਪਈ ਹਾਂ ਤੇ ਹੁਣ ਬੱਚੇ ਬੜੇ ਖਰਾਬ ਆ, ਦੁੱਧ ਨਹੀਂ ਪੀਂਦੇ, ਤੇ ਇੱਕ ਜਣੇ ਨੇ ਦੁੱਧ ਪੀਣਾ, ਮੈਂ ਗਰਮ ਕਰਨ ਡਈ ਹਾਂ। ਦੁੱਧ ਗਰਮ ਕਰ ਲਿਆ ਮੈਂ ਤੇ ਇੱਧਰ ਮੈਂ ਦਹੀਂ ਜਮਾ ਲਿਆ ਵਾ। ਪਹਿਲੀ ਵਾਰੀ ਮੈਂ ਇਹਦੇ 'ਚ ਜਮਾਉਣ ਲੱਗੀ, ਕਿਉਂਕਿ ਇਹ ਦਹੀਂ ਵਾਲਾ ਕੌਲਾ ਸੀਗਾ। ਮੈਂ ਕਿਹਾ ਇਹਦੇ 'ਚ ਮੈਂ ਦਹੀਂ ਨੂੰ ਜਮਾ ਲੈਂਦੀ ਹਾਂ। ਤੇ ਪਹਿਲਾਂ ਮੈਂ ਉਹ ਪਲਾਸਟਿਕ ਦਾ ਹੁੰਦਾ ਸੀ ਡੱਬਾ ਜਿਹਾ, ਉਹਦੇ ਵਿੱਚ ਪਹਿਲਾਂ ਵੀ ਦਹੀਂ ਪਿਆ, ਤਾਂ ਕਰਕੇ ਮੈਂ ਉਹਦੇ 'ਚ ਨਹੀਂ ਜਮਾਇਆ। ਰੋਟੀ ਵਾਲੇ ਡੱਬੇ ਵਰਗੇ ਨਿੱਕੇ ਨਿੱਕੇ ਡੱਬੇ ਹੁੰਦੇ ਨਾ, ਉਹਦੇ 'ਚ ਦਹੀਂ ਬੜਾ ਵਧੀਆ ਜੰਮਦਾ। ਮੈਂ ਉਹਦੇ 'ਚ ਜਮਾਉਂਦੀ, ਛੋਟਾ ਜਿਹਾ ਹੈਗਾ ਵਾ। ਤੇ ਪਰ ਹੁਣ ਮੈਂ ਇਹ ਕੌਲਾ ਦਹੀਂ ਵਾਲਾ ਸੀ, ਇਸ ਕਰਕੇ ਮੈਂ ਇਹ 'ਚ ਹੀ ਦਹੀਂ ਜਮਾ ਤਾ। ਤਾਂ ਲਓ ਜੀ, ਇੱਧਰ ਦੁੱਧ ਗਰਮ ਹੋ ਗਿਆ ਤੇ ਬਾਕੀ ਆਹ ਜਿਹੜਾ ਮਟਕਾ ਆ, ਘੜਾ ਆ, ਇਹ ਭਰਨਾ ਵਾ ਰਾਤ ਨੂੰ। ਪਾਣੀ ਠੰਡਾ ਹੁੰਦਾ ਵਾ। ਇੱਧਰ ਵਾਟਰ ਕੂਲਰ ਆ, ਮੈਂ ਇੱਧਰ ਪਾਣੀ RO ਦਾ ਭਰ ਲੈਂਦੀ ਹਾਂ ਤੇ ਉਸ ਤੋਂ ਬਾਅਦ ਘੜਾ ਭਰ ਲਈਦਾ ਰਾਤ ਨੂੰ, ਦਿਨੇ ਪਾਣੀ ਠੰਡਾ ਹੁੰਦਾ ਵਾ। ਲਓ ਜੀ, ਘੜਾ ਭਰ ਗਿਆ।
ਗਰਮੀਆਂ ਦਾ ਟਾਈਮ ਆ ਤੇ ਬਹੁਤ ਮਤਲਬ ਕਿ ਪਾਣੀ ਲੱਗਦਾ ਹੈ। ਤੇ ਨਾਲੇ ਮੈਂ ਇੱਧਰ ਭਿਓਵਾਂਗੀ, ਜੋ ਕਿ ਬਹੁਤ ਹੀ ਜ਼ਰੂਰੀ ਗੱਲ ਆ ਕੰਮ ਦੀ ਸਾਰਿਆਂ ਵਾਸਤੇ। ਇਹ ਹੈਗੀ ਜੀਰੀ, ਨਹੀਂ ਸੌਰੀ, ਮੇਥਰੇ। ਜੀਰੀ ਵੀ ਖਾ ਸਕਦੇ ਹੋ ਤੁਸੀਂ, ਤੇ ਇਹ ਹੈਗੇ ਮੇਥਰੇ। ਤੇ ਲਓ ਜੀ, ਮੈਂ ਲੈ ਲਈ ਆ ਕੱਚ ਦੀ ਗਲਾਸੀ ਤੇ ਇਹਦੇ ਵਿੱਚ ਹੁਣ ਮੈਂ ਪਾਣੀ ਪਾਉਂਗੀ। ਅੱਧੀ ਗਲਾਸੀ ਪਾਣੀ ਪਾ ਲੈਣਾ। ਆਹ ਹੈਗੀ ਆ ਫਿਰ, ਹਾਂਜੀ, ਮੇਥਰੇ ਆ, ਮਤਲਬ ਕਿ ਅੱਧਾ ਚਮਚਾ ਵੀ ਨਹੀਂ ਭਿਉਣਾ, ਨੁੱਕਰ ਜਿਹੀ ਬਸ। ਮੈਂ ਜ਼ਿਆਦਾ ਨਹੀਂ ਭਿਉਂਦੀ, ਮੈਨੂੰ ਡਰ ਵੀ ਲੱਗਦਾ ਵੀ ਜ਼ਿਆਦਾ ਖਾਣ ਨਾਲ ਨੁਕਸਾਨ ਨਾ ਹੋਵੇ, ਪਰ ਨੁਕਸਾਨ ਨਹੀਂ ਹੁੰਦਾ। ਇਹ ਨਾ ਜਿਹੜੇ ਮੇਥਰੇ ਆ ਨਾ, ਇਹ ਬਰੀਕ ਲੈਣੇ ਆ ਗਰਮੀਆਂ 'ਚ ਤੇ ਸਿਆਲ 'ਚ ਮੋਟੇ ਲੈਣੇ ਆ। ਤੇ ਇਹਦੇ ਖਾਣ ਦੇ ਨਾਲ ਨਾ ਮਤਲਬ ਕਿ ਤੁਹਾਨੂੰ ਕਾਫੀ, ਤੁਸੀਂ ਠੀਕ ਹੋ ਜਾਓਗੇ। ਜੇ ਤੁਹਾਨੂੰ ਸ਼ੂਗਰ ਆ ਤੇ ਤਾਂ ਵੀ ਠੀਕ ਰਹੋਗੇ, ਕਿਉਂਕਿ ਮੇਥਰੇ ਕੌੜੇ ਹੁੰਦੇ ਆ ਤੇ ਕੌੜੇ ਖਾਣੇ ਆ, ਚਿੱਥ ਚਿੱਥ ਕੇ ਖਾਣੇ ਆ। ਰਾਤ ਨੂੰ ਭਿਉਂ ਦੇਣਾ, ਤੁਸੀਂ ਖਾਲੀ ਪੇਟ ਵੀ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਪਾਣੀ ਇਹਨੂੰ ਪੀ ਲੈਣਾ ਤੁਸੀਂ। ਤੇ ਇਹਦੇ ਨਾਲ ਇਹ ਮੈਨੂੰ 2-3 ਮਹੀਨੇ ਹੋ ਗਏ ਖਾਂਦੀ ਨੂੰ ਤੇ ਕਾਫੀ ਮੈਨੂੰ ਮੇਰੇ ਸਰੀਰ 'ਚ ਫਰਕ ਪਿਆ। ਮੈਂ ਅੱਗੇ ਨਾਲੋਂ ਪਤਲੀ ਵੀ ਹੋ ਗਈ ਹਾਂ ਤੇ ਮਤਲਬ ਕਿ ਸਰੀਰ 'ਚ ਮੇਰੇ ਦਰਦਾਂ ਹੁੰਦੀਆਂ ਸੀ, ਉਹ ਵੀ ਠੀਕ ਹੋ ਗਈਆਂ। ਤੇ ਬਾਕੀ ਤੁਸੀਂ ਖਾ ਸਕਦੇ ਹੋ। ਤੇ ਤੁਸੀਂ ਜੇ ਬਿਮਾਰ ਹੋ, ਤੁਸੀਂ ਮੰਨ ਲਓ ਸ਼ੂਗਰ ਆ, ਕੁਛ ਵੀ ਆ ਤੁਹਾਨੂੰ, ਹੈ ਨਾ, ਤੇ ਬਿਮਾਰੀ ਮੰਨ ਲਓ ਦਰਦਾਂ ਦੁਰਦਾਂ ਹੁੰਦੀਆਂ ਸਰੀਰ 'ਚ ਤੇ ਮੋਟੇ ਹੋ, ਠੀਕ ਹੋ ਜਾਓਗੇ ਤੁਸੀਂ। ਮੈਂ ਕਾਫੀ ਠੀਕ ਹੋਈ ਹਾਂ। ਤੇ ਚਲੋ ਜੀ, ਇਹ ਤੁਸੀਂ ਲੈਣਾ ਵਾ, ਮੇਥਰੇ ਭਿਉਂ ਲੈਣੇ ਆ ਤੇ ਇਹਨੂੰ ਪੀ ਲੈਣਾ ਪਾਣੀ ਨੂੰ ਤੇ ਮੇਥਰੇ ਚੱਬ ਚੱਬ ਕੇ ਖਾ ਲੈਣੇ ਆ। ਤੇ ਵੱਧ ਤੋਂ ਵੱਧ ਜੇ ਮੇਰੇ ਚੈਨਲ ਨੂੰ ਸਾਰੇ ਜਣੇ ਪਲੀਜ਼ ਸਾਰੇ ਜਣੇ ਸਬਸਕ੍ਰਾਈਬ ਕਰੋ। ਮੈਂ ਵੱਧ ਤੋਂ ਵੱਧ ਜਾਣਕਾਰੀ ਦਊਂਗੀ। ਮੈਂ ਡਾਕਟਰ ਤਾਂ ਨਹੀਂ ਹਾਂ, ਪਰ ਫਿਰ ਵੀ ਚਲੋ ਤੁਹਾਨੂੰ ਗਲਤ ਸਲਾਹ ਤਾਂ ਨਹੀਂ ਮੈਂ ਦਿੰਦੀ। ਜਿੰਨਾ ਮੈਨੂੰ ਪਤਾ ਆ, ਫਿਰ ਮੈਂ ਤੁਹਾਨੂੰ ਓਨਾ ਦੱਸਾਂਗੀ। ਮੇਥਰੇ ਤੁਸੀਂ ਲੈ ਲਓ, ਚੰਗੇ ਹੁੰਦੇ ਆ। ਚੱਕੀ ਤੇ ਸਾਡੀ ਤੇ ਬਹੁਤ ਮੇਥਰੇ ਸੀ, ਇਸ ਕਰਕੇ ਮੈਂ ਲੈ ਲਏ ਆ। ਕਿੰਨੇ ਹੀ ਮੇਥਰੇ ਲਿਆਂਦੇ ਆ ਮੈਂ ਘਰ ਤੇ ਮੈਂ ਭਿਉਂਤੇ ਆ ਤੇ ਮੈਂ ਦਿਨੇ ਖਾ ਲੈਣੇ ਆ ਚੱਬ ਚੱਬ ਕੇ। ਹੁਣ ਪਰ ਇੱਕ ਗੱਲ ਆ, ਮਤਲਬ ਕਿ ਡੇਲੀ ਨਹੀਂ, ਹੁਣ ਮੈਨੂੰ 2-3 ਮਹੀਨੇ ਹੋ ਗਏ ਖਾਂਦੀ ਨੂੰ ਤੇ ਹੁਣ ਮੈਂ ਵੀ ਅੱਕ ਗਈ ਹਾਂ ਖਾ ਖਾ ਕੇ ਤੇ ਮੈਂ ਵੀ ਹੁਣ ਤੀਜੇ ਦਿਨ ਭਿਉਂਦੀ ਹਾਂ ਤੇ ਮੇਰਾ ਵੀ ਦਿਲ ਨਹੀਂ ਕਰਦਾ। ਹੁਣ ਮੈਂ ਠੀਕ ਹਾਂ, ਚਾਹੇ ਨਾ ਵੀ, ਡਰ ਜਿਹਾ ਲੱਗਦਾ ਹੈ ਨਾ, ਚੱਲ ਆਦਤ ਜਿਹੀ ਬਣੀ ਆ। ਤੀਸਰੇ ਦਿਨ ਮੈਂ। ਚਲੋ ਜੀ, ਮੇਰਾ ਛੋਟਾ ਜਿਹਾ ਵਲੋਗ, ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ ਐਂਡ ਤੱਕ ਤੇ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੇ ਮੈਂ ਹੁਣ ਦੁੱਧ ਗਰਮ ਕਰ ਲਿਆ ਵਾ, ਮਤਲਬ ਕਿ ਮੇਥਰੇ ਭਿਉਂਤੇ ਆ, ਦਹੀਂ ਜਮਾਤਾ ਵਾ ਤੇ ਘੜੇ 'ਚ ਪਾਣੀ ਪਾਤਾ ਵਾ। ਇਹ ਹਲੇ ਮੈਂ ਰਾਤ ਦਾ ਥੋੜ੍ਹਾ ਜਿਹਾ ਜੋ ਕੰਮ ਕਰੀਦੇ ਆ ਹੈ ਨਾ, ਵਿਚਾਰੀਆਂ ਭੈਣਾਂ, ਬੀਬੀਆਂ ਭੈਣਾਂ ਕਰਕੇ ਸੌਂਦੀਆਂ ਨੇ ਤੇ ਕਈ ਛੋਲੇ ਵੀ ਭਿਉਂਦੀਆਂ ਵਿਚਾਰੀਆਂ, ਤੇ ਸਾਰਾ ਮੈਂ ਅੱਜ ਛੋਲੇ ਨਹੀਂ ਭਿਉਣੇ ਤੇ ਇਸ ਕਰਕੇ ਥੋੜ੍ਹੇ ਜਿਹੇ ਕੰਮ ਕਰਕੇ ਭਾਂਡੇ ਭੂੰਡੇ ਮੈਂ ਧੋਲੇ ਆ ਤੇ ਹੁਣ ਲੱਗੇ ਆਪਾਂ ਸੌਣ, ਮੰਜੇ ਬਿਸਤਰੇ ਸਾਰਾ ਕੁਛ ਵਿਛਾਉਣ ਲੱਗੇ ਆ। ਤੇ ਚਲੋ ਜੀ, ਓਕੇ ਜੀ, ਗੁੱਡ ਨਾਈਟ, ਬਾਏ ਬਾਏ। ਚਲੋ ਜੀ, ਗੁੱਡ ਨਾਈਟ। ਆਪਾਂ ਰਸੋਈ ਦੀ ਸਾਫ਼ ਸਫਾਈ ਕਰਤੀ ਆ। ਸਾਡੀ ਗਰੀਬਾਂ ਦੀ ਰਸੋਈ ਸਾਨੂੰ ਐਵੇਂ ਸੋਹਣੀ ਲੱਗਦੀ ਆ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਹੁੰਦਾ ਵਾ, ਹੋਦੀ ਵੀ ਭਾਂਡਿਆਂ ਨਾਲ ਭਰੀ ਹੁੰਦੀ ਆ। ਤੇ ਲਓ ਜੀ, ਹੁਣ ਭਾਂਡੇ ਭੂੰਡੇ ਲਾਤੇ ਆ ਤੇ ਇੱਧਰ ਥੱਲੇ ਵੀ ਧੋਤੇ ਹੋਏ ਆ ਤੇ ਮਤਲਬ ਸਾਡੇ ਵਾਸਤੇ ਸੈਲਫ ਸਾਫ਼ ਆ। ਸਾਡੇ ਗਰੀਬਾਂ ਦੀ ਰਸੋਈ ਇੰਨੀ ਬਹੁਤ ਵਧੀਆ ਸਾਡੇ ਵਾਸਤੇ, ਅਸੀਂ ਇੰਨੇ 'ਚ ਹੀ ਖੁਸ਼ ਆ ਕਿ ਸਾਡੀ ਰਸੋਈ ਇਸ ਟਾਈਮ ਸਾਫ਼ ਸਫਾਈ ਕਰਕੇ ਸੋਹਣੀ ਲੱਗਣ ਡਈ ਆ। ਚਲੋ ਜੀ, ਓਕੇ ਜੀ, ਬਾਏ, ਗੁੱਡ ਨਾਈਟ। ਆਖਿਆ ਸੀ ਕਿਤੇ ਘੁਮਾਉਣ ਲੈ ਜਾਓ, ਘੁਮਾਉਣ ਲੈ ਜਾਓ, ਕਹਿੰਦੇ ਟਾਈਮ ਹੀ ਨਹੀਂ ਹੈਗਾ। ਪਰ ਸਾਨੂੰ ਤਾਂ ਪਤਾ ਹੈ, ਅਸੀਂ ਜਨਾਨੀਆਂ ਨੇ ਉਹੀ ਕੰਮ ਧੰਦੇ ਕਰਨੇ, ਉਹੀ ਕੜਛੀਆਂ ਮਾਰਨੀਆਂ, ਸਬਜ਼ੀ 'ਚ ਮਾਰਨੀਆਂ, ਚਾਹੇ ਘਿਓ 'ਚ ਮਾਰਨੀਆਂ, ਅਸੀਂ ਤਾਂ ਉਹੀ ਕੰਮ ਕਰਨੇ ਨੇ, ਭਾਂਡੇ ਧੋਣੇ ਆ, ਸੜੇ ਪਤੀਲੇ ਧੋਣੇ ਆ। ਉਹ ਵੇਖੋ ਭਾਂਡੇ ਪਏ ਆ, ਟਿੰਡੇ ਬਣਾਉਣੇ ਆ, ਰਸੋਈ 'ਚ ਖਲਾਰੇ ਪਏ ਆ ਬਹੁਤ ਜ਼ਿਆਦੇ। ਤੇ ਇੱਧਰ ਮੈਂ ਘਿਓ ਬਣਾ ਲਿਆ ਵਾ। ਉਹੀ ਸਾਡੇ ਜਿਹੜੇ ਕੰਮ ਧੰਦੇ ਅਸੀਂ ਉਹੀ ਕਰਨੇ। ਕਿਹਾ ਵੀ ਇੱਕ ਦਿਨ ਲੈ ਜਾਓ ਸਾਨੂੰ ਘੁਮਾਉਣ ਫਿਰਾਉਣ ਨੂੰ, ਬੰਦੇ ਦਾ ਮਨ ਹੋਰ ਹੋ ਜਾਂਦਾ ਹੈ ਥੋੜ੍ਹਾ ਇੱਕ ਦਿਨ ਜਾ ਕੇ, ਪਰ ਨਹੀਂ, ਕੰਮ ਬਹੁਤ ਆ ਬੰਦਿਆਂ ਦੇ, ਕੀ ਕਰੇ ਬੰਦਾ। ਰੋਜ਼ ਦੇ ਉਹੀ ਕੰਮ ਧੰਦੇ, ਉਹੀ ਕੰਮ ਧੰਦੇ, ਦੁਖੀ ਹੋਏ ਪਏ ਕਰ ਕਰਕੇ। ਤਾਂ ਲਓ ਜੀ, ਹੈਲੋ ਗਾਇਸ, ਭੈਣੋ ਤੇ ਭਰਾਓ, ਤੇ ਆਪਾਂ ਹੁਣ ਰਸੋਈ 'ਚ ਕੰਮ ਸਟਾਰਟ ਕਰਤੇ ਨੇ ਤੇ ਜਾਣ ਜੂਣ ਦਾ ਪਲਾਨ ਜੋ ਸੀ ਕੈਂਸਲ ਕਰਤਾ। ਹੁਣ ਮੈਂ ਇੱਧਰ ਬਣਾਉਣ ਲੱਗੀ ਸੀ ਆਲੂ ਦੇ ਪਰੌਂਠੇ ਤੇ ਇੱਧਰ ਟਿੰਡੇ ਆ, ਜੋ ਕਿ ਮੈਂ ਟਿੰਡੇ ਕਰਨ ਡਈ ਸੀ। ਮੁੰਡਾ ਕਹਿੰਦਾ ਹੁਣ ਮੈਨੂੰ ਆਲੂ ਵਾਲੇ ਪਰੌਂਠੇ ਬਣਾ ਦਿਓ। ਤੇ ਚਲੋ ਜੀ, ਆਲੂ ਤਾਂ ਮੈਂ ਬਹੁਤ ਜ਼ਿਆਦਾ ਉਬਾਲੇ ਸੀ, ਪਰ ਇਕੱਲੇ ਮੁੰਡੇ ਨੇ ਪਰੌਂਠੇ ਖਾਣੇ, ਇਸ ਕਰਕੇ ਇੰਨੇ ਆਲੂ ਇਹ ਵੀ ਜ਼ਿਆਦੇ ਆ ਤੇ ਉਹਨੂੰ ਹੁਣ ਪਰੌਂਠੇ ਬਣਾ ਕੇ ਦਊਂਗੀ। ਤਾਂ ਲੱਗ ਜਾਂਦੇ ਆਪਾਂ ਆਪਣੇ ਕੰਮ ਫਿਰ ਤੋਂ ਸਟਾਰਟ। ਤੇ ਇੱਧਰ ਮੈਂ ਘਿਓ ਧਰਤਾ ਆ ਤੇ ਜੋ ਕਿ ਹੁਣ ਮੈਂ ਰੋਟੀ ਖਾ ਲਈ ਆ, ਕਿਉਂਕਿ ਆਪਾਂ ਸਿੰਪਲ ਸਾਦੀ ਰੋਟੀ ਖਾਧੀ ਆ, ਕੱਦੂ ਦੀ ਸਬਜ਼ੀ ਸੀ, ਕਾਲੇ ਛੋਲੇ ਸੀ, ਉਹਦੇ ਨਾਲ ਰੋਟੀ ਖਾ ਲਈ ਆ। ਤੇ ਆਹ ਦੁਪਹਿਰ ਵਾਸਤੇ ਟਿੰਡਿਆਂ ਦੀ ਸਬਜ਼ੀ, ਜੋ ਕਿ ਟਿੰਡੇ ਬਣਾਉਣ ਤਾਂ ਲੱਗੇ ਆ, ਜੋ ਕਿ ਹੁਣ ਬੱਚਿਆਂ ਨੇ ਟਿੰਡੇ ਨਹੀਂ ਖਾਣੇ, ਭਰ ਕੇ ਬਣਾਉਣੇ ਆ ਮੈਂ। ਤੇ ਬਾਕੀ ਬੱਚਿਆਂ ਵਾਸਤੇ ਆਲੂ ਦਾ ਪਰੌਂਠਾ ਤੇ ਬਾਕੀ ਕੀ ਕਹਿੰਦੇ ਨੇ, ਬੱਚਿਆਂ ਨੇ ਟਿੰਡੇ ਨਹੀਂ ਖਾਣੇ, ਉਹਨਾਂ ਵਾਸਤੇ ਵਾਈਟ ਚਨੇ ਹੈਗੇ ਜਾਂ ਕੁਛ ਹੋਰ ਬਣੂਗਾ, ਵੇਖੋ ਕੀ ਬਣਦਾ ਵਾ। ਤੇ ਸੋ ਇਸ ਤਰ੍ਹਾਂ ਆਪਾਂ ਲੱਗੇ ਹੋਏ ਆ ਕੰਮ ਤੇ ਸਵੇਰ ਤੋਂ, ਹੁਣ ਦੁਪਹਿਰ ਹੋ ਚੱਲੀ ਆ। ਤੇ ਚਲੋ ਜੀ, ਐਵੇਂ ਹੀ ਕੰਮ ਚੱਲਦੇ ਰਹਿਣੇ ਆ, ਪਰ ਸਾਨੂੰ ਕਿਤੇ ਲੈ ਕੇ ਨਹੀਂ ਗਏ। ਚਲੋ ਮਰਜ਼ੀ ਇਹਨਾਂ ਦੀ, ਫੇਰ ਕਿਸੇ ਦਿਨ ਜਾਵਾਂਗੇ ਘੁੰਮਣ।
ਤੇ ਬਾਕੀ ਵੈਸੇ ਘੁੰਮਣ ਵਾਲਾ ਪਲੈਨ ਤਾਂ ਮਤਲਬ ਕਿ ਕਹਿ ਦਿੰਦੇ ਆ, ਪਰ ਦਿਲ ਨਹੀਂ ਕਰਦਾ ਕਿਤੇ ਜਾਣ ਨੂੰ, ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਆ। ਤੇ ਕੋਠੇ 'ਤੇ ਜਾ ਕੇ ਪਤਾ ਲੱਗਦਾ ਵਾ, ਜਦੋਂ ਕੱਪੜੇ ਸੁੱਕਣੇ ਪਾਉਣ ਗਈ ਸੀ, ਤੇ ਫਿਰ ਕਹਿੰਦੇ ਆ ਕਿ ਆਪਾਂ ਘਰ ਹੀ ਚੰਗੇ ਆ। ਤੇ ਇਸ ਕਰਕੇ ਮੈਂ ਕਹਿ ਦਿੰਦੀ ਆ ਤੇ ਪਰ ਦਿਲ ਨਹੀਂ ਕਰਦਾ ਕਿਤੇ ਜਾਣ ਨੂੰ। ਤੇ ਬਾਹਰ ਤਾਂ ਬਹੁਤ ਜ਼ਿਆਦਾ ਮਤਲਬ ਕਿ ਗਰਮੀ ਆ, ਤੇ ਜਦੋਂ ਕਿਤੇ ਮੌਸਮ ਠੰਡਾ ਹੋਊਗਾ ਤੇ ਫਿਰ ਜਾਵਾਂਗੇ। ਫਿਰ ਵੀ ਚਲੋ ਘੁੰਮਣ ਫਿਰਨ ਦਾ ਮਜ਼ਾ ਵੀ ਆਉਂਦਾ ਵਾ ਜਦੋਂ ਮੌਸਮ ਵਧੀਆ ਹੋਵੇ। ਇੰਨੀ ਗਰਮੀ 'ਚ ਕਿੱਥੇ ਦਿਲ ਕਰਦਾ ਬਾਹਰ ਨਿਕਲਣ ਨੂੰ, ਦਿਲ ਨਹੀਂ ਕਰਦਾ। ਜਿਹੜੀਆਂ ਆਪਣੀਆਂ ਸ਼ਕਲਾਂ ਆ, ਹਾਲੋਂ ਬੇਹਾਲ ਹੋ ਜਾਂਦੀਆਂ ਨੇ। ਮੈਂ ਬਾਹਰ ਨਿਕਲਦੀ ਹਾਂ ਤੇ ਮੇਰਾ ਮੂੰਹ ਨਾ ਜਿਹੜਾ ਲਾਲ ਹੋ ਜਾਂਦਾ ਵਾ, ਤੇ ਬਹੁਤ ਬੁਰੇ ਹਾਲਾਤ ਆ, ਤੇ ਆਪਾਂ ਘਰ ਹੀ ਚੰਗੇ ਆ। ਤੁਸੀਂ ਵੀ ਸਾਰੇ ਜਣੇ ਘਰ ਹੀ ਰਹੋ, ਸਾਰਿਆਂ ਨੂੰ ਸਲਾਹ ਦਿੰਦੀ ਆ, ਘਰ ਹੀ ਰਹੋ ਗਰਮੀ 'ਚ, ਤੇ ਘਰੇ ਖਾਓ ਪੀਓ, ਇੰਜੋਏ ਕਰੋ। ਮੌਸਮ ਠੰਡਾ ਹੋਊਗਾ ਤਾਂ ਬਾਹਰ ਨਿਕਲਿਓ, ਕਿਉਂਕਿ ਬਾਹਰ ਨਿਕਲ ਕੇ ਵੀ ਬਿਮਾਰ ਹੀ ਹੋਣਾ ਆਪਾਂ। ਤੇ ਸੋ ਇਸ ਕਰਕੇ ਵਧੀਆ ਆਪਾਂ ਘਰ ਹੀ ਵਧੀਆ ਵਾਂ। ਹਾਂਜੀ, ਲਓ ਜੀ, ਘਿਓ ਤਾਂ ਬਣ ਕੇ ਤਿਆਰ ਆ ਤੇ ਬਾਕੀ ਮੈਂ ਹੁਣ ਮੁੰਡੇ ਨੂੰ ਨਵ੍ਹਾਉਣ ਲੱਗੀ ਆ ਤੇ ਪਰੌਂਠੇ ਮੈਂ ਖਵਾਤੇ ਆ ਆਲੂ ਵਾਲੇ, ਤੇ ਇੱਧਰ ਮੇਰੇ ਟੀਂਡੇ ਰਹਿ ਗਏ ਹਲੇ ਕੱਟਣ ਤੋਂ, ਮੈਂ ਛਿੱਲੇ ਆ, ਛਿੱਲ ਕੇ ਰੱਖੇ ਆ। ਤੇ ਬਾਕੀ ਮੈਂ ਇੱਕ ਹੋਰ ਪਰੌਂਠਾ ਠੂਸ ਲਿਆ ਵਾ। ਦੋ ਰੋਟੀਆਂ ਖਾਣ ਤੋਂ ਬਾਅਦ ਮੈਂ ਪਰੌਂਠਾ ਫੇਰ ਖਾ ਲਿਆ ਵਾ, ਤੇ ਪਰ ਮੈਂ ਆਲੂ ਦਾ ਪਰੌਂਠਾ ਨਹੀਂ ਖਾਧਾ, ਮੈਂ ਖਾਧੀ ਆ ਅਚਾਰ ਦੇ ਨਾਲ ਪਰੌਂਠਾ। ਤੇ ਦਿਲ ਕਰਨ ਡਿਆ ਸੀ, ਬਹੁਤ ਦਿਨ ਹੋ ਗਏ ਆ ਮੈਂ ਖਾਧੀ ਨਹੀਂ ਪਰੌਂਠੀ। ਸੋ ਇਸ ਕਰਕੇ मैंने एक परोंठा और खा लिया। ਮੇਰਾ ਹੁਣ ਢਿੱਡ ਹੋ ਗਿਆ ਫੁੱਲ ਤੇ ਹੁਣ ਲੱਗੀ ਹਾਂ ਮੈਂ ਮੁੰਡੇ ਨੂੰ ਨਵ੍ਹਾਉਣ, ਤੇ ਉਸ ਤੋਂ ਬਾਅਦ ਘਿਓ ਠੰਡਾ ਹੋਊਗਾ, ਫਿਰ ਮੈਂ ਡੱਬੇ 'ਚ ਪਾਊਂਗੀ। ਸਿਰ ਦੁਖਦਾ ਹੈ ਤਾਂ ਚਾਹ ਪੀਓ, ਟੈਨਸ਼ਨ 'ਚ ਹੋ ਤਾਂ ਚਾਹ ਪੀਓ, ਰੋਟੀ ਖਾਧੀ ਹੈ ਤੇ ਤਾਂ ਚਾਹ ਪੀਓ, ਬਾਹਰੋਂ ਆਏ ਤਾਂ ਚਾਹ ਪੀਓ, ਅੰਦਰੋਂ ਆਏ ਤਾਂ ਚਾਹ ਪੀਓ। ਸਾਨੂੰ ਤਾਂ ਪੰਜਾਬੀਆਂ ਨੂੰ ਚਾਹ ਹੀ ਲੈ ਲੱਥੀ ਆ। ਹਾਂਜੀ, ਚਾਹ ਪੀ ਲਓ। ਹੁਣ ਮੈਂ ਵੀ ਥੋੜ੍ਹੀ ਜਿਹੀ ਟੈਨਸ਼ਨ 'ਚ ਸੀ, ਕੰਮ ਜ਼ਿਆਦਾ ਸੀ, ਥੱਕ ਗਈ ਸੀ, ਤੇ ਹੁਣ ਮੈਂ ਚਾਹ ਬਣਾ ਕੇ ਪੀਣ ਲੱਗੀ ਹਾਂ। ਹਾਂਜੀ, ਦੁਪਹਿਰ ਦਾ ਟਾਈਮ ਹੋ ਗਿਆ ਹੈ ਤੇ ਮੈਂ ਮਤਲਬ ਕਿ ਚਾਹ ਚੂਹ ਬੱਚਿਆਂ ਨੂੰ ਦੇ ਤੀ ਆ ਪਰੌਂਠਿਆਂ ਤੋਂ ਬਾਅਦ, ਤੇ ਉਸ ਤੋਂ ਬਾਅਦ ਮੈਂ ਘਿਓ ਵੀ ਕੱਢ ਲਿਆ। ਘਿਓ ਬਣ ਗਿਆ, 1 ਕਿੱਲੋ ਘਿਓ ਬਣ ਗਿਆ। ਤੇ ਜੋ ਕਿ ਤੁਹਾਨੂੰ ਪਤਾ ਪੰਜਾਬੀਆਂ ਦੀ ਆਦਤ ਪਤੀਲੇ ਨੂੰ ਟੇਢਾ ਕਰ ਦੇਣਾ। ਤੇ ਹੁਣ ਜਿਹੜਾ ਘਿਓ ਸਾਰਾ ਇਕੱਠਾ ਹੋ ਜੂ ਥੱਲੇ, ਤੇ ਫਿਰ ਆਪਾਂ ਇਹਦੇ 'ਚ ਵੀ ਚਮਚਾ ਦੋ ਚਮਚੇ ਕੱਢ ਲੈਣੇ ਆ ਤੇ ਵੇਸਟ ਨਹੀਂ ਹੋਣ ਦੇਣਾ। ਤੇ ਬਾਅਦ 'ਚ ਛਿੱਡੀ ਦੇ ਪਰੌਂਠੇ ਖਾਣੇ ਹੋਏ ਤੇ ਪਰੌਂਠੇ ਪਕਾ ਦਾਂਗੇ। ਤੇ ਬਾਕੀ ਕਿੱਲੋ ਦਾ ਘਿਓ ਡੱਬਾ ਭਰ ਗਿਆ ਸੀ, ਉਸ ਤੋਂ ਬਾਅਦ ਐਕਸਟਰਾ ਘਿਓ ਕੌਲੀ 'ਚ ਇੰਨਾ ਕੁ ਪੈ ਗਿਆ ਵਾ। ਤੇ ਉਸ ਤੋਂ ਬਾਅਦ ਹੁਣ ਆਪਾਂ ਲਸਣ ਛਿੱਲਿਆ ਹੋਇਆ ਵਾ ਤੇ ਥੋੜ੍ਹਾ ਲਸਣ ਲੈ ਲਾਂਗੇ, ਪਿਆਜ਼, ਇਹਨਾਂ ਨੂੰ ਪੀਸ ਕੇ ਆਪਾਂ ਟਿੰਡਿਆਂ ਨੂੰ ਤੜਕਾ ਲਾ ਦਾਂਗੇ।
ਮੈਂ ਬਹੁਤ ਟਾਈਮ ਦੀ ਸਬਜ਼ੀ ਬਾਹਰ ਰੱਖੀ ਸੀ ਕੱਟਣ ਵਾਸਤੇ, ਉਹ ਕੰਮ ਮੇਰੇ ਉੱਥੇ ਰਹਿ ਗਏ ਅਤੇ ਬੱਚੇ ਹੋਰ ਪਾਸੇ ਮੈਨੂੰ ਲਾ ਲੈਂਦੇ ਆ। ਫਿਰ ਨਵਾਇਆ, ਉਸ ਤੋਂ ਬਾਅਦ ਕਹਿੰਦੇ ਚਾਹ ਦੇ ਦਿਓ, ਉਸ ਤੋਂ ਬਾਅਦ ਚਾਹ ਚੂਹ ਦਿੱਤੇ, ਭਾਂਡੇ ਭੂੰਡੇ ਧੋਤੇ ਅਤੇ ਫਿਰ ਮੈਂ ਘਿਓ ਵੀ ਕੱਢ ਲਿਆ। ਅਤੇ ਜਿਹੜਾ ਕੰਮ ਨਹੀਂ ਜ਼ਰੂਰੀ ਸੀ ਮੈਨੂੰ ਘਿਓ ਵਾਲਾ ਹਾਲੇ, ਉਹ ਮੈਂ ਪਹਿਲਾਂ ਹੀ ਕੱਢ ਲਿਆ, ਬਣ ਗਿਆ। ਅਤੇ ਜਿਹੜੀ ਮੈਨੂੰ ਸਬਜ਼ੀ ਜ਼ਰੂਰੀ ਸੀ, ਅਤੇ ਟਾਈਮ ਹੋ ਗਿਆ, 1:30 ਵੱਜ ਗਏ ਆ, ਦੁਪਹਿਰ ਦਾ ਟਾਈਮ ਹੋ ਗਿਆ, ਹੁਣ ਸਬਜ਼ੀ ਜ਼ਰੂਰੀ ਆ। ਸੋ ਇਸ ਕਰਕੇ ਮੈਂ ਟਾਈਮ ਦੀ ਬਰਬਾਦੀ ਨਾ ਕਰਦੇ ਹੋਏ, ਵੇਸਟ ਨਾ ਕਰਦੇ ਹੋਏ ਟਾਈਮ ਆਪਣਾ ਕੀਮਤੀ ਤੋਂ ਕੀਮਤੀ ਮੇਰਾ ਟਾਈਮ ਆ, ਜੋ ਕਿ ਮੈਂ ਹੁਣ ਆਪਣੀ ਸਬਜ਼ੀ ਬਣਾਉਣ 'ਤੇ ਪੂਰਾ ਜ਼ੋਰ ਲਾ ਦਾਂ। ਹੁਣ ਸਬਜ਼ੀ ਬਣਾਵਾਂ, ਮਸਾਲਾ ਪੀਸ ਕੇ, ਬਸ ਹੁਣ ਹੋਰ ਕੋਈ ਕੰਮ ਨਹੀਂ ਕਰਨਾ ਅਤੇ ਮੈਂ ਸਬਜ਼ੀ ਬਣਾਵਾਂ। Thank you ਜੀ, ਤੁਸੀਂ ਮੇਰੇ ਚੈਨਲ ਨਾਲ ਬਣੇ ਰਹੋ ਅਤੇ ਐਂਡ ਤੱਕ ਵੀਡੀਓ ਮੇਰੀ ਦੇਖੋ ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। Thank you ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂ। ਓਕੇ ਜੀ, ਬਾਏ ਬਾਏ, thank you.